ਇਹ ਸ਼ਬਦ ਸਨ, ਤਾੜ ਤਾੜ ਕਰਦੀਆਂ ਦੋ ਗੋਲੀਆਂ ਬੱਚੇ ਦੇ ਪੇਟ ਵਿੱਚ ਲੱਗੀਆਂ। ਜੂਨ ਦਾ ਮਹੀਨਾ, ਬੀਬੀ ਘਬਰਾਈ ਨੇ, ਕਹਿੰਦੀ, ਪੁੱਤਰਾ ਡੋਲੀਂ ਨਾ, ਤੇਰੀ ਰੂਹ ਇਕੱਠੀਆਂ ਜਾ ਕੇ ਸ਼ਹੀਦਾਂ ਦੇ ਲਸ਼ਕਰ ਵਿੱਚ ਸ਼ਾਮਲ ਹੋ ਕੇ ਤੇਰੇ ਪਾਪਾ ਨੂੰ ਮਿਲਾਂਗੀ। ਬੱਚੇ ਨੂੰ ਸੜਕ ਦੇ ਕਿਨਾਰੇ ਲਟਾ ਦਿੱਤਾ, ਆਪ ਜੈਕਾਰਾ ਆਪਣੇ ਬੱਚੇ ਲੈ ਕੇ ਸ਼ਹੀਦ ਹੋਈ। 7 ਸਾਲ ਦੇ ਸ਼ਹੀਦ ਸਾਹਿਬਜ਼ਾਦੇ, ਆਪ ਜੀ ਨੂੰ ਪਤਾ ਹੋਵੇਗਾ, 9 ਸਾਲ। ਹੁਣ ਉਮਰ ਦੇ ਹਿਸਾਬ ਦੇ ਨਾਲ ਜਿਹਨੂੰ ਆਪਾਂ ਕਹਿੰਦੇ ਹਾਂ ਸ਼ਹੀਦ ਬਾਬਾ ਦੀਪ ਸਿੰਘ ਨਾਲ ਮੰਨਦੇ ਹਾਂ। ਆ ਤੁਹਾਡੇ ਇਲਾਕੇ ਦੇ ਵਿੱਚ ਤਰਨ ਤਾਰਨ ਤੋਂ ਅੰਮ੍ਰਿਤਸਰ ਨੂੰ ਅੱਗੇ ਜਾਈਏ, ਹੁਣ ਤਾਂ ਬਾਈਪਾਸ। ਕਪੁੱਤਰ, ਕਪੁੱਤਰ ਆ ਜਿਹੜਾ ਪਿਓ ਤੇ ਮਾਂ ਦੀ ਇੱਜ਼ਤ ਨੂੰ ਦਾਗ ਲਾ ਦੇਵੇ, ਕੁਸੰਗਤ ਵਿੱਚ ਪੈ ਕੇ ਭੈੜੀ ਨਸ਼ਿਆਂ ਦੀ ਲਤ ਲਾ ਕੇ ਪੈਂਦੀ। ਜਿਹਦੇ ਵਿੱਚ ਧੀ ਨੂੰ ਮੈਂ ਨਹੀਂ ਕਹਿੰਦਾ, ਗੁਰਬਾਣੀ ਕਹਿੰਦੀ ਹੈ, ਸੋ ਕਿਉ ਮੰਦਾ ਆਖੀਐ ਨ ਜੰਮੈ ਰਾਜਾਨ। ਗੁਰੂ ਨਾਨਕ ਸਾਹਿਬ ਨੂੰ ਵਡਿਆਇਆ। ਆਪ ਜੀ ਨੂੰ ਪਤਾ ਹੀ ਹੈ ਕਿ ਲਾਸਾਨੀ ਸ਼ਹੀਦੀ ਸਾਡੇ ਵਾਸਤੇ, ਧਰਮ ਵਾਸਤੇ, ਹਿੰਦੂਆਂ ਦੇ ਧਰਮ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ। ਇੱਕ ਹੁੰਦਾ ਸਪੁੱਤਰ, ਸਪੁੱਤਰ ਉਹ ਬਾਬੇ ਨਿਗਾਹੀਏ ਸਿੰਘ ਵਰਗਾ, ਜਿਹਨੇ ਆਪਣੇ ਤਵੱਜੋ ਦਿਓ। ਉਹ ਸਪੁੱਤਰ ਜਿਹਨੇ ਰਹਿੰਦੀ ਦੁਨੀਆ ਤੱਕ ਇਤਿਹਾਸ ਦੇ ਪੰਨਿਆਂ ਵਿੱਚ ਆਪਣਾ ਤੇ ਆਪਣੇ ਪਿਓ ਬਹਾਦਰ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਨੌਵੀਂ ਜੋਤ ਗੁਰਗੱਦੀ ਪਾਏ ਸੁਭਾਏਵਾਨ ਸਨ। ਵੀ ਲੱਗੇਗੀ ਕਿ ਉਹਨਾਂ ਨੇ ਸਰਕਾਰੀ ਟੈਕਸ ਲਾ ਲਾ ਕੇ ਇੰਨਾ ਕੁ ਜਨਤਾ ਦਾ ਜਿਊਣਾ ਮੁਸ਼ਕਲ ਦੁਰਭਰ ਕਰ ਦਿੱਤਾ ਸੀ। ਕਈਆਂ ਘਰਾਂ ਦੇ ਵਿੱਚ ਮਸੀਤਾਂ ਬਣਾ ਦਿਓ, ਗੁਰਦੁਆਰੇ ਢਾਹ ਦਿਓ ਤੇ ਸਿੱਖ ਤੇ ਮੈਨੂੰ ਹਿੰਦੂ ਨਜ਼ਰ ਨਹੀਂ ਆਉਣੇ ਚਾਹੀਦੇ। ਚਾਰ ਜੇ ਕਹਿੰਦਾ ਕੋਈ ਪਿਆਗੇ ਦੀ ਐਡੀ ਬਹੁਤ ਵੱਡੀ ਹੱਲਾਸ਼ੇਰੀ ਸੀ ਆਪਣੇ ਕਰਿੰਦਿਆਂ ਨੂੰ। ਕਿਸੇ ਸ਼ਾਇਰ ਨੇ ਸੱਚ ਲਿਖਿਆ ਏ, ਕਹਿੰਦਾ ਜਿਹੜੀ ਔਰਤ ਪਤੀ ਦੇ ਖਾਣਾ ਖਾਣ ਤੋਂ ਖਾਏ ਪਹਿਲਾਂ, ਲੋਕੀ ਉਹਨੂੰ ਕਹਿੰਦੇ ਸੱਚਾ।
ਮੈਂ ਸਾਡੇ ਮੰਤਰੀ ਲਾਲ ਚੰਦ ਕਟਾਰੂ ਜੀ, ਜਿਹੜੇ ਮੇਨ ਮੁੱਖ ਮਹਿਮਾਨ ਸਾਡੇ ਬਣ ਕੇ ਪਹੁੰਚੇ ਨੇ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਵੀ ਜੀ ਆਇਆਂ ਆਖਦਾ ਹਾਂ। ਔਰ ਜਿਹੜਾ ਅੱਗੋਂ ਨਗਰ ਕੀਰਤਨ ਆਉਣਾ ਹੈ, ਉਹਦੇ ਵਾਸਤੇ ਵੀ ਅੱਜ ਤੋਂ ਹੀ ਸੰਦੇਸ਼ ਹੈ ਵੀ ਮੈਂ ਡੇਟ ਔਰ ਟਾਈਮ ਦੱਸ ਦਿਆਂਗੇ, ਸਾਰੇ ਇਕੱਠੇ ਹੋ ਕੇ ਜਿਹੜਾ ਸ਼੍ਰੀਨਗਰ ਦੇ ਵਿੱਚੋਂ ਨਗਰ ਕੀਰਤਨ ਚੱਲਣਾ ਹੈ, ਉਹਨੂੰ ਇਕੱਠੇ ਹੋ ਕੇ ਆਪਾਂ ਹਾਜ਼ਰੀ ਲਵਾਈਏ ਔਰ ਗੁਰੂ ਸਾਹਿਬ ਤੋਂ ਅਸੀਸਾਂ ਲਈਏ।
ਬਿਲਕੁਲ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵਾਂ ਸ਼ਹੀਦੀ ਵਰ੍ਹੇਗੰਢ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡੀ ਤਿਆਰੀ
ਉਹਨਾਂ ਧਾਰਮਿਕ ਚਿੰਨ੍ਹਾਂ ਵਾਸਤੇ ਆਪਣੀ ਸ਼ਹਾਦਤ ਦੇ ਦਿੱਤੀ ਸੀ,
ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਵਿਚਾਰਧਾਰਾ ਨੂੰ ਲੈ ਕੇ, ਉਹਨਾਂ ਦੀ ਕੁਰਬਾਨੀ ਨੂੰ ਲੈ ਕੇ
ਜਿਨ੍ਹਾਂ ਨੂੰ ਕਦੇ ਪਹਿਨਣ ਤੋਂ ਗੁਰੂ ਨਾਨਕ ਦੇਵ ਜੀ ਨੇ ਇਨਕਾਰ ਕਰ ਦਿੱਤਾ।
ਸਾਰੇ ਪੰਜਾਬ ਦੇ ਅੰਦਰ 23, 24 ਤੇ 25 ਨੂੰ ਬਹੁਤ ਵੱਡਾ ਜਿਹੜਾ ਉਹ ਪ੍ਰੋਗਰਾਮ ਉਲੀਕਿਆ ਸਰਕਾਰ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਅੰਦਰ ਹੋ ਰਿਹਾ।
ਤਿਲ ਜੰਜੀਰੂ ਰੋਖਾ ਗ੍ਰਿਫਤਾਰ, ਕੀਨੋ ਬੜੋ ਕਲੂ ਮੈਂ ਸਾਤਾ।
ਸੋ ਉਸ ਕੜੀ ਵਜੋਂ ਪੂਰੇ ਪੰਜਾਬ ਦੇ ਅੰਦਰ ਲਾਈਟ ਐਂਡ ਸਾਊਂਡ ਪ੍ਰੋਗਰਾਮ ਦੇ ਤਹਿਤ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਗੁਰੂ ਸਾਹਿਬ ਦੀ ਕੁਰਬਾਨੀ ਨਾਲ ਸੰਬੰਧਿਤ ਉਹ ਸਾਰਾ ਹੀ ਜਿਹੜਾ ਵਰਤਾਰਾ ਉਹਨੂੰ ਲੋਕਾਂ ਨੂੰ ਦਿਖਾਇਆ ਜਾ ਰਿਹਾ।
ਪੰਜਾਬ ਸਰਕਾਰ ਵੱਲੋਂ ਇਹ ਲਾਈਟ ਐਂਡ ਸਾਊਂਡ ਸ਼ੋਅ ਆਪ ਜੀ ਦੇ ਸਨਮੁਖ ਪੇਸ਼ ਕੀਤਾ ਜਾ ਰਿਹਾ ਹੈ ਤੇ ਇਹ ਸਰਕਾਰ ਦਾ ਨਿਮਾਣਾ ਜਿਹਾ ਉਪਰਾਲਾ ਹੈ ਆਪ ਜੀ ਨੂੰ ਸਿੱਖ ਇਤਿਹਾਸ ਦੀ ਸਾਂਝੀ ਵਿਰਾਸਤ ਦੇ ਨਾਲ ਜੋੜਨ ਦਾ।
ਸੋ ਅੱਜ ਬਟਾਲਾ ਸ਼ਹਿਰ ਦੇ ਅੰਦਰ ਇੱਕ ਲਾਈਟ ਐਂਡ ਸਾਊਂਡ ਪ੍ਰੋਗਰਾਮ ਦਾ ਗੁਰਦਾਸਪੁਰ ਜ਼ਿਲ੍ਹੇ ਨੂੰ ਕਹਿ ਸਕਦੇ ਹੋ ਇੱਥੇ ਆਯੋਜਿਤ ਕੀਤਾ ਜਾ ਰਿਹਾ।
ਲਓ ਫਿਰ ਪੇਸ਼ ਹੈ ਆਪ ਜੀ ਦੇ ਸਨਮੁਖ ਲਾਈਟ ਐਂਡ ਸਾਊਂਡ ਸ਼ੋਅ, ਹਿੰਦ ਦੀ ਚਾਦਰ, ਹਿੰਦ ਦੀ ਚਾਦਰ।
ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬ ਦੀ ਅਗਲੀਆਂ ਪੀੜ੍ਹੀਆਂ ਨੂੰ ਗੁਰੂ ਸਾਹਿਬ ਦੀ ਉਸ ਲਾਸਾਨੀ ਕੁਰਬਾਨੀ ਬਾਰੇ, ਉਹਨਾਂ ਦੀ ਫਿਲਾਸਫੀ ਬਾਰੇ, ਜਿਹੜਾ ਮਨੁੱਖੀ ਅਧਿਕਾਰਾਂ ਲਈ ਉਹਨਾਂ ਨੇ ਬਹੁਤ ਵੱਡਾ ਤਿਆਗ ਕੀਤਾ, ਉਹਦੇ ਤੋਂ ਪੰਜਾਬ ਦੇ ਲੋਕ, ਆਉਣ ਵਾਲੀ ਪੀੜ੍ਹੀਆਂ ਜਿਹੜੀਆਂ ਉਹ ਉਹਦੇ ਨਾਲ ਜੁੜਨ। ਸੋ ਅੱਜ ਬਹੁਤ ਹੀ ਇੱਕ ਭਾਵਪੂਰਤ, ਬਹੁਤ ਹੀ ਮੈਂ ਸਮਝਦਾ ਕਿ ਇੱਕ ਇਮੋਸ਼ਨਲ ਵੀ ਆ ਤੇ ਇੱਕ ਸਿੱਖਣ ਵਾਲਾ ਜਿਹੜਾ ਲਾਈਟ ਐਂਡ ਸਾਊਂਡ ਪ੍ਰੋਗਰਾਮ ਉਹ ਆਯੋਜਿਤ ਕੀਤਾ ਗਿਆ। ਸੋ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼, ਮੇਰੇ ਛੋਟੇ ਭਰਾ ਅਮਨ ਸਿੰਘ ਸੈਰੀ ਕਲਸੀ ਜੀ, ਵਿਧਾਇਕ ਬਟਾਲਾ, ਪੰਜਾਬ ਦੇ ਕਾਰਜਕਾਰਨੀ ਦੇ ਪ੍ਰਧਾਨ ਪਾਰਟੀ ਦੇ, ਔਰ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਜੀ, ਸਾਡੇ ਐਸਐਸਪੀ ਸੁਹੇਲ ਜੀ, ਸੋ ਤਮਾਮ ਅਧਿਕਾਰੀ ਸਾਹਿਬਾਨਾਂ ਵੱਲੋਂ ਬੜਾ ਵਧੀਆ ਇੱਥੇ ਇੰਤਜ਼ਾਮ ਕੀਤਾ ਗਿਆ।
ਪੰਜਾਬ ਸਰਕਾਰ ਪੇਸ਼ ਕਰਦੀ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸਾਂਝ ਪਵਾਉਂਦਾ ਲਾਈਟ ਐਂਡ ਸਾਊਂਡ ਸ਼ੋਅ ਹਿੰਦ ਦੀ ਚਾਦਰ।
ਲੋਕ ਵੀ ਵੱਡੀ ਗਿਣਤੀ 'ਚ ਆਏ ਆ ਤੇ ਮੈਂ ਲੋਕਾਂ ਨੂੰ ਸੱਦਾ ਦੇ ਰਿਹਾ ਕਿ 23, 24, 25 ਨੂੰ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪ੍ਰੋਗਰਾਮ ਹੋ ਰਿਹਾ, ਉਹਨੂੰ ਦੇਖਣ ਦੇ ਲਈ, ਉਹਦੇ ਸ਼ਾਮਲ ਹੋਣ ਲਈ ਜ਼ਰੂਰ।